ਉਹ ਕਿੱਧਰੋਂ ਹੀ ਇੱਕ ਤੇ ਇਹਨਾਂ ਦੇ ਨਾ ਜੱਬ ਬੜੇ ਅੱਜ ਕੱਲ੍ਹ ਚੱਲ ਪਏ ਆ। ਆ ਪਹਿਲਾਂ ਵਾਹਵਾ ਵਧੀਆ ਹੁੰਦਾ ਸੀਗਾ, ਜਨਾਨੀਆਂ ਸਾਦੇ ਸੂਟ ਸਵਾਉਂਦੀਆਂ ਸੀ, ਸਵਾ ਕੇ ਲੈ ਜਾਂਦੀਆਂ ਸੀ। ਅੱਜ ਕੱਲ੍ਹ ਤੇ ਭੈਣ ਜੀ ਇੱਥੇ ਲੈਸ ਲਾ ਦਿਓ, ਇੱਥੇ ਲੈਸ ਲਾ ਦਿਓ। ਪੁਰਾਣੇ ਜ਼ਮਾਨੇ ਚੰਗੇ ਹੁੰਦੇ ਸੀਗੇ। ਆਹ ਹੁਣ ਨਵਾਂ ਹੀ ਕੰਮ, ਪੌਂਚਿਆਂ ਤੇ ਵੀ ਲੈਸਾਂ ਚੱਲ ਪਈਆਂ। ਅੱਗੇ ਸਿੰਪਲ ਐਂ ਐਂ ਕਰਕੇ ਪੌਂਚਾ ਬਣਾ ਦਈਦਾ, ਹੁਣ ਪੌਂਚਿਆਂ ਤੇ ਵੀ ਲੈਸਾਂ ਲਾਓ। ਬਹੁਤ ਦੁਖੀ ਹੋ ਗਈ ਮੈਂ ਤੇ। ਆਹ ਅੱਖਾਂ ਦਾ ਨੰਬਰ ਵਧਦਾ ਜਾਣ ਡਿਆ ਵਾ ਤੇ ਪੈਸੇ ਵਧਣ ਨਹੀਂ ਡਏ ਫਤਿਹ।
ਆ ਦੀਦੀ, ਵੇਖਿਓ, ਮੇਰਾ ਸੂਟ ਥੋੜਾ ਟਾਈਟ ਆ।
ਤੇ ਬਾਊ ਤੁਸੀਂ ਮੋਟੇ ਹੋ ਗਏ ਹੋਣੇ ਫਿਰ, ਹੈਂ? ਤੇ ਮੈਂ ਕੀ ਕਰਾਂ? ਜਦੋਂ ਇਹ ਆਏ ਹੋਣਗੇ ਨਾਪ ਦੇਣ, ਉਦੋਂ ਪਤਲੇ ਹੋ ਗਏ, ਹੁਣ ਤੁਸੀਂ ਮੋਟੇ ਹੋ ਗਏ। ਹੁਣ ਇਹ ਚ ਵਿਚਾਰਾ ਦਰਜੀ ਕੀ ਕਰੇ, ਦੱਸੋ ਮੈਨੂੰ? ਆ ਮੇਰੇ ਵਰਗੀ ਕੀ ਕਰਾਂ ਮੈਂ, ਦੱਸੋ ਹੁਣ? ਤੁਸੀਂ ਜਾ ਕੇ ਐਂ ਕਰੋ ਪੁੱਤ, ਥੋੜੇ ਦਿਨ ਘੱਟ ਖਾਓ ਪੀਓ, ਵਜਨ ਘਟਾਓ, ਆਪੇ ਸੂਟ ਫਿੱਟ ਆ ਜਾਣਾ ਵਾ। ਮੇਰਾ ਕੋਈ ਕਸੂਰ ਨਹੀਂ ਗਾ ਇਹ ਚ। ਆ ਕਦੀ ਆ ਜਾਂਦੀਆਂ ਈ ਵੇਟ ਵਧ ਗਿਆ ਈ, ਕਦੀ ਆ ਜਾਂਦੀਆਂ ਈ ਵੇਟ ਘਟ ਗਿਆ ਈ।
ਆ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ ਸੀਗਾ, ਹਾਂ, ਫੇਸਬੁੱਕ ਤੇ। ਹਾਂ। ਤੇ ਤੁਸੀਂ ਸੇਮ ਕਿਉਂ ਨਹੀਂ ਬਣਾ ਕੇ ਦਿੱਤਾ?
ਤੇ ਪੁੱਤ, ਤੂੰ ਵੀ ਤੇ ਫੇਸਬੁੱਕ ਵਾਂਗੂ ਸੇਮ ਨਹੀਂ ਨਾ ਹੈਗੀ, ਹੈਂ? ਤੂੰ ਮੈਨੂੰ ਦੱਸ, ਆ ਹਾਏ, ਆ ਡਿਜ਼ਾਈਨ ਵੇਖ, ਕਰੀਨਾ ਕਪੂਰ ਨੇ ਪਾਇਆ ਸੂਟ ਤੇ ਜੇ ਤੂੰ ਪਾਉਣਾ, ਸੇਮ ਕਿੱਥੋਂ ਹੋ ਜੂ, ਦੱਸ ਮੈਨੂੰ? ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਏਦਾਂ ਦੇ ਕੰਮ ਨਾ ਕਰਿਆ ਕਰੋ। ਆ ਫੇਸਬੁੱਕ ਬੁੱਕ ਵਾਲੇ ਡਿਜ਼ਾਈਨ ਨਹੀਂ ਚੱਲਦੇ ਅੱਜ ਕੱਲ੍ਹ। ਆ ਪੰਮੀ ਦੇ ਡਿਜ਼ਾਈਨ ਪੰਮੀ ਦੇ ਹੀ ਹੁੰਦੇ ਆ, ਇਹੋ ਜਿਹੇ ਡਿਜ਼ਾਈਨ ਨਹੀਂ ਦੁਨੀਆ ਤੇ ਕੋਈ ਬਣਾਉਂਦਾ। ਹਾਂ। ਅੱਛਾ, ਡਿਜ਼ਾਈਨ ਲੈ ਕੇ ਆ ਜਾਣਗੀਆਂ। ਆ ਇੰਸਟਾਗ੍ਰਾਮ ਤੇ ਇਹਨੇ ਪਾਇਆ ਸੀ, ਆਹ ਬਣਾ ਕੇ ਦਿਓ। ਆ ਫੇਸਬੁੱਕ ਤੇ ਇਹਨੇ ਪਾਇਆ, ਆਹ ਬਣਾ ਕੇ ਦਿਓ। ਜਦੋਂ ਪੈਸੇ ਮੰਗੋ ਨਾ, ਆ ਕਿੰਨੀ ਸਵਾਈ? ਮੈਂ ਜੀ ਆਪਣਾ 450 ਰੁਪਿਆ ਸਿੰਪਲ ਸੂਟ। ਇੰਨੀ ਮਹਿੰਗੀ, ਇੰਨੀ ਮਹਿੰਗੀ! ਹੁਣ ਪੈਸੇ ਤੇ ਲੱਗਣੇ ਹੀ ਆ ਨਾ, ਤੁਹਾਨੂੰ ਡਿਜ਼ਾਈਨ ਬਣਾ ਬਣਾ ਕੇ ਦੇਣੇ। ਉਦੋਂ ਇਹਨਾਂ ਦੀ ਨਾਲ ਹੀ ਹਵਾ ਨਿਕਲ ਜਾਂਦੀ। ਸੂਟ ਲਿਆਉਣਗੀਆਂ ਮਹਿੰਗੇ ਮਹਿੰਗੇ, 5000 ਦੇ, 10,000 ਦੇ।